ਸਵਾਗਤ ਹੈ ਜੀ ਸਾਰੇ ਵੀਰਾਂ ਦਾ ਆਪਣੇ ਚੈਨਲ ਹੀਰੋ ਡੇਅਰੀ ਫਾਰਮ ਤੇ। ਅੱਜ ਦੀ ਵੀਡੀਓ ਦੇ ਵਿੱਚ ਇੱਕ ਬਹੁਤ ਸੋਹਣੀ ਬੂਰੀ ਮੱਝ ਦਿਖਾ ਰਹੇ ਹਾਂ, ਜਿਹੜੀ ਵੀਰ ਨੇ ਸੇਲ ਲਈ ਲਾਈ ਹੈ, ਵੇਚਣੀ ਹੈ ਇਹ ਬੂਰੀ ਮੱਝ। ਬਹੁਤ ਸੋਹਣੀ ਮੱਝ ਹੈ, ਪਿਓਰ ਕਲਰ ਹੈ ਬੂਰਾ, ਸਿੰਗਾਂ ਸੁੰਗਾਂ ਦੀ ਪੂਰੀ ਵਧੀਆ ਹੈ, ਸਮੀ ਪਲੀ ਹੈ। ਆਓ ਆਪਾਂ ਇਹਦੀ ਡਿਟੇਲ ਵੀਰ ਤੋਂ ਪੁੱਛਦੇ ਹਾਂ, ਕੀ ਡਿਮਾਂਡ ਕਰਦਾ, ਕਿਹੜਾ ਸੂਆ ਹੈ, ਕੀ ਦੁੱਧ ਦਾ ਰਿਕਾਰਡ ਹੈ, ਸਾਰਾ ਆਪਾਂ ਪੁੱਛ ਕੇ ਦੱਸਾਂਗੇ, ਤੋਰ ਕੇ ਵੀ ਦਿਖਾਵਾਂਗੇ। ਸਾਰੀ ਵੀਡੀਓ ਨੂੰ ਅੰਤ ਤੱਕ ਦੇਖਿਓ। ਆਓ ਆਪਾਂ ਗੱਲਬਾਤ ਕਰਦੇ ਹਾਂ ਵੀਰ ਨਾਲ। ਹਾਂਜੀ ਬਾਈ ਜੀ, ਕੀ ਹਾਲ ਹੈ?
ਬਾਈ ਜੀ ਪਹਿਲਾਂ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।
ਹਾਂਜੀ ਹਾਂਜੀ, ਵੇਚਣੀ ਹੈ ਜੀ।
ਇਹ ਮੱਝ ਆਪਾਂ ਵੇਚਣੀ ਹੈ ਜੀ? ਕਿਹੜਾ ਸੂਆ ਸੂੰਦੀ ਹੈ ਬਾਈ?
ਇਹ ਤੀਜਾ ਸੂਆ ਸੂੰਦੀ ਜੀ।
ਤੀਜਾ ਸੂਆ ਸੂੰਦੀ ਹੈ ਮੱਝ ਇਹ।
ਹਾਂਜੀ।
ਤੇ ਦੂਜੇ ਸੂਏ ਇਹਦਾ ਕੀ ਰਿਕਾਰਡ ਹੈ ਦੁੱਧ ਦਾ ਇਹ ਮੱਝ ਦਾ?
ਇਹਦਾ ਦੁੱਧ ਦਾ ਜੀ ਬਾਰਾਂ ਲੀਟਰ ਦੁੱਧ ਦਿੰਦੇ ਜੀ।
ਦੂਜੇ ਸੂਏ ਨੇ ਬਾਰਾਂ ਕਿਲੋ ਦੁੱਧ ਹੈ।
ਹਾਂਜੀ ਹਾਂਜੀ।
ਠੀਕ ਹੈ। ਤੇ ਠੰਡੀ ਸੀਲ ਹੈ, ਵਧੀਆ ਮਿਲਦੀ ਮੁਲਦੀ?
ਹਾਂ, ਵਧੀਆ ਠੰਡੀ ਸੀਲ ਆ ਜੀ, ਕੋਈ ਇਹੋ ਜਿਹੀ ਗੱਲ ਨਹੀਂ।
ਕਿੰਨਾ ਕੁ ਸਮਾਂ ਦੁੱਧ ਦਿੰਦੀ ਹੈ ਗੱਭਣ ਹੋ ਕੇ?
ਦੁੱਧ ਦੇਈ ਜਾਂਦੇ ਜੀ, ਤਾਂ ਆਪ ਤੋਂ ਛੱਡਣੀ ਪੈਂਦੀ ਹੈ ਜੀ।
ਅੱਛਾ, ਮਤਲਬ ਦੋ ਤਿੰਨ ਦੋ ਕੁ ਮਹੀਨੇ ਪਹਿਲਾਂ ਛੱਡੀ ਹੋਊ।
ਹਾਂਜੀ। ਹਾਂ ਜੀ, ਦੋ ਕੁ ਮਹੀਨੇ ਪਹਿਲਾਂ ਛੱਡ ਦਿੰਦੇ ਜੀ।
ਠੀਕ ਹੈ।
ਹਾਂ ਜੀ।
ਤੇ ਹੁਣ ਤੀਜਾ ਸੂਆ ਸੂੰਦੀ ਇਹ?
ਤੀਜਾ ਸੂਆ ਸੂੰਦੇ, ਪਹਿਲੇ ਸੂਏ ਆਹ ਝੋਟੀ ਹੈ ਜੀ ਇਹਨਾਂ ਦੀ।
ਪਹਿਲੇ ਸੂਏ ਦੀ। ਅੱਛਾ, ਆਹ ਝੋਟੀ ਹੈ ਇਹਦੀ ਪਹਿਲੇ ਸੂਏ ਦੀ।
ਹਾਂ ਜੀ। ਹਾਂਜੀ।
ਦੂਜੇ ਸੂਏ ਐਤਕੀ ਦਾ ਕੀ ਸੀਗਾ?
ਦੂਜੇ ਸੂਏ ਕੱਟਾ ਸੀਗਾ ਜੀ, ਉਹ ਉਹ ਵੇਚਤਾ ਜੀ, ਬੂਰਾ ਦੀ।
ਕੱਟਾ ਸੀ ਐਤਕੀ। ਕਿਹੜਾ? ਬੂਰੇ ਰੰਗ ਦਾ।
ਹਾਂ ਜੀ।
ਠੀਕ ਆ, ਉਹ ਵੀ ਵਧੀਆ ਵਿਕਿਆ ਹੋਊ ਕੱਟਾ।
ਕੱਟਾ ਹੀ ਵਧੀਆ ਵਿਕਿਆ ਜੀ ਆਪਣਾ।
ਅੱਛਾ,
ਹਾਂ, ਚੌਂਤੀ ਹਜ਼ਾਰ ਦਾ ਕੱਟਾ ਵਿਕ ਗਿਆ ਜੀ।
ਚੌਂਤੀ ਹਜ਼ਾਰ ਦਾ ਇਹਦਾ ਕੱਟਾ ਵੇਚਦਾ ਤੈਂ, ਮਤਲਬ ਸੱਤ ਅੱਠ ਮਹੀਨੇ ਦਾ ਹੋਊਗਾ।
ਹਾਂ ਹਾਂਜੀ। ਹਾਂਜੀ, ਸੱਤ ਅੱਠ ਮਹੀਨਿਆਂ ਦਾ ਕੱਟਾ ਸੀ।
ਠੀਕ ਹੈ।
ਤੇ ਉਸੇ ਸ਼ਾਮ ਤੋਂ ਹੁਣ ਫੇਰ ਗੱਭਣ ਆ ਜੀ ਇਹ ਚੀਮਿਆਂ ਤੋਂ ਆਪਣੇ।
ਠੀਕ ਹੈ। ਕੀ ਉਹਦਾ ਰਿਕਾਰਡ ਪਤਾ ਕੋਈ ਝੋਟੇ ਦਾ?
ਨਾ ਜੀ, ਉਹਦਾ ਰਿਕਾਰਡ ਦਾ ਨਹੀਂ ਪਤਾ ਜੀ। ਹਾਂ ਜੀ, ਊਂ ਹਾਂ ਬੂਰਾ ਹੈਗਾ ਜੀ।
ਅੱਛਾ, ਉਹ ਵੀ ਬੂਰਾ ਹੈਗਾ ਝੋਟਾ।
ਇਹਦੇ ਨਾਲ ਇਹਦੇ ਨਾਲੋਂ ਬਹੁਤ ਜ਼ਿਆਦਾ ਉੱਚਾ ਸੀ ਜੀ ਉਹ ਤਾਂ।
ਠੀਕ ਹੈ। ਠੀਕ ਹੈ, ਉਹ ਝੋਟੇ ਤੋਂ ਗੱਭਣ ਹੈ।
ਸਾਹਮਣੇ। ਹਾਂ ਹਾਂ ਜੀ।
ਹੁਣ ਇਹਦੇ ਕਿੰਨੇ ਕੁ ਦਿਨ ਰਹਿੰਦੇ ਨੇ?
ਹੁਣ ਇਹਦੇ ਪੰਜ ਤਰੀਕ ਨੂੰ ਦਿਨ ਪੂਰੇ ਹੋ ਜਾਣਗੇ ਜੀ।
ਪੰਜ ਤਰੀਕ ਨੂੰ ਇਹਦੇ ਦਿਨ ਪੂਰੇ ਨੇ। ਅੱਜ ਤਰੀਕ ਹੈ ਪੱਚੀ, ਦਸ ਦਿਨ ਰਹਿੰਦੇ ਨੇ।
ਪੱਚੀ ਹੋ ਗਈ ਜੀ, ਹਾਂ ਦਸ ਦਿਨ ਰਹਿ ਗਏ ਜੀ।
ਠੀਕ ਹੈ। ਤੇ ਮਾੜੀ ਜਿਹੀ ਆਪਾਂ ਇਹਨੂੰ ਤੋਰ ਕੇ ਦਿਖਾ ਦਈਏ।
ਹਾਂਜੀ ਹਾਂਜੀ, ਤੋਰ ਕੇ।
ਜਗ੍ਹਾ ਦਾ ਆਭਾਸ ਹੈ ਵੀ ਦਰਸ਼ਕ ਵੀਰਿਓ, ਐਡਜਸਟ ਕਰ ਲਿਓ ਥੋੜ੍ਹਾ ਜਿਹਾ। ਆਪਾਂ ਜਿੰਨੇ ਕੁ ਥਾਂ 'ਚ ਤੋਰੀ ਜਾਂਦੀ ਹੈ, ਆਪਾਂ ਤੁਹਾਨੂੰ ਥਣ ਲੇਵਾ ਚੰਗੀ ਤਰ੍ਹਾਂ ਤੁਰਦੀ ਦਾ ਜੱਜਮੈਂਟ ਕਰ ਲਿਓ। ਦੇਖੋ ਜੀ, ਥਣ ਲੇਵਾ ਬਹੁਤ ਸੋਹਣਾ ਬਣਾਉਂਦੀ ਹੈ, ਜੇ ਕੱਚੀ ਹੈ ਦਸ ਦਿਨਾਂ ਦੀ। ਕੱਦ ਵਿੱਡ ਪੂਰਾ ਵਧੀਆ ਕੱਦ ਹੈ, ਕੋਈ ਐ ਛੋਟੀ ਮੰਨ ਕੇ ਨਾ ਜਿਓ, ਪੂਰੇ ਉੱਚੇ ਕੱਦ ਦੀ ਹੈ। ਸਿੰਗਾਂ ਸੁੰਗਾਂ ਦੀ ਪੂਰੀ ਐਨ ਪਤਲਾ ਸਿੰਗ ਹੈ। ਕੱਦ ਵਿੱਡ, ਰੰਗ ਬਾਜ ਪੂਰਾ ਲੇਵਾ ਲੂਵਾ ਵਧੀਆ ਬਣਾਉਂਦੀ ਹੁੰਦੀ ਹੈ। ਥਣਾਂ ਦਾ ਸਾਈਜ਼ ਬਹੁਤ ਸੋਹਣਾ ਹੈਗਾ। ਲਿਆ ਬੰਨ ਲਿਆ ਬੰਨ ਲਿਆ ਬੰਨ ਦੇ ਬਾਈ।
ਕੋਈ ਨਾ, ਇੱਧਰੋਂ ਮੋੜ ਜੀ।
ਹਾਂ, ਆਹ ਦੇਖ ਲਓ, ਚੈੱਕ ਕਰ ਸਕਦੇ ਹੋ। ਗਰੀਬ ਘਰ ਦੇ ਵਿੱਚੋਂ ਆਪਾਂ ਇਹ ਵੀਡੀਓ ਬਣਾਉਣ ਲੱਗੇ ਹਾਂ ਬਾਈ ਦੇ। ਜਗ੍ਹਾ ਤੁਸੀਂ ਆਪ ਹੀ ਜੱਜਮੈਂਟ ਕਰ ਸਕਦੇ ਹੋ ਵੀ ਥੋੜ੍ਹੀ ਜਗ੍ਹਾ ਦੇ ਵਿੱਚ ਹੀ ਵੀਰ ਨੇ ਇਹ ਮੱਝ, ਚੰਗੀ ਮੱਝ ਪਾਲੀ ਹੈ। ਲੋੜਵੰਦ ਪਰਿਵਾਰ ਨੇ ਸੇਵਾ ਕਰਕੇ ਵਧੀਆ ਸਾਂਭ ਕੀਤੀ ਹੈ ਮੱਝ ਦੀ।
ਤੇ ਹੁਣ ਇਹ ਵੀਰ ਦੇ ਦੱਸਣ ਮੁਤਾਬਕ ਤੀਜੇ ਸੂਏ ਸੂੰਦੀ ਹੈ। ਥਣ ਲੇਵਾ ਤੁਸੀਂ ਚੈੱਕ ਕਰ ਸਕਦੇ ਹੋ, ਕੱਲਾ ਕੱਲਾ ਐਨ ਨਿਖੜਵਾਂ ਥਣ ਹੈ, ਪੂਰਾ ਮੋਟਾ ਮੋਟਾ ਥਣ ਲੱਗਿਆ, ਇਹਦੇ ਵਿੱਚ ਕੋਈ ਸ਼ੱਕ ਨਹੀਂ। ਦੁੱਧ ਦੇ ਦੂਗੀ। ਦੁੱਧ ਇਹਨੇ ਕਿੰਨਾ ਦਿੱਤਾ ਪਹਿਲੇ ਸੂਏ?
ਬਾਰਾਂ ਲੀਟਰ ਦੁੱਧ ਦਿੱਤਾ।
ਬਾਰਾਂ ਲੀਟਰ ਦੂਜੇ ਸੂਏ ਦੁੱਧ ਦਿੱਤਾ ਹੈ।
ਹਾਂਜੀ ਹਾਂਜੀ।
ਐਤਕੀ ਤਾਂ ਫਿਰ ਉਮੀਦ ਵੱਧ।
ਐਤਕੀ ਵੱਧ ਵੱਧ ਦੀ ਉਮੀਦ ਆ ਜੀ ਹੁਣ ਤਾਂ, ਜਿਵੇਂ ਸਮੀ ਪਲੀ ਆ ਵਧੀਆ ਜੀ।
ਹਾਂ, ਸਮੀ ਪਲੀ ਹੈ ਨਾ। ਹਾਂ, ਉਮੀਦ ਹੈ ਵੀ ਵੱਧ ਦੁੱਧ ਦੇ ਸਕਦੀ ਹੈ।
ਹਾਂਜੀ ਹਾਂਜੀ।
ਤੇ ਇਹਦਾ ਫਿਰ ਆਪਾਂ ਮੁੱਲ ਕੀ ਕਰਤਾ ਬਾਈ?
ਮੁੱਲ ਇਹਦਾ ਇੱਕ ਤੀਹ ਕਰਤਾ ਜੀ।
ਇੱਕ ਲੱਖ ਤੀਹ ਹਜ਼ਾਰ, ਬਿਲਕੁਲ ਜਾਇਜ਼ ਰੇਟ ਮੰਗਿਆ ਤੈਂ ਭਾ, ਜਿਹੜੇ ਹਿਸਾਬ ਨਾਲ ਅੱਜ ਕੱਲ੍ਹ ਚੱਲ ਰਹੇ ਨੇ।
ਹਾਂਜੀ, ਇੱਕ ਲੱਖ ਤੀਹ ਹਜ਼ਾਰ ਜੀ। ਹਾਂਜੀ ਹਾਂਜੀ।
ਇੱਕ ਲੱਖ ਤੀਹ ਹਜ਼ਾਰ ਰੁਪਈਆ ਇਹਦੀ ਡਿਮਾਂਡ ਕਰਦੇ ਵੀਰ, ਤੇ ਮਾਣ ਤਾਣ ਹੋ ਜਾਊਗਾ ਬਾਈ?
ਹਾਂਜੀ, ਵਿੱਚੋਂ ਮਾਨਤਾਨ ਕਰ ਦਿਓ।
ਮਾਣ ਤਾਣ ਵਿੱਚੋਂ ਕਰ ਦੇਣਗੇ ਥੋੜ੍ਹਾ ਬਹੁਤਾ ਆਏ ਗਏ ਦਾ, ਜਿੰਨਾ ਕੁ ਕੋਈ ਵੀਰ ਦੂਰੋਂ ਚੱਲ ਕੇ ਆਊਗਾ ਉਹਦਾ ਮਾਣ ਤਾਣ ਜ਼ਰੂਰ ਹੋ ਜਾਊਗਾ। ਇੱਕ ਲੱਖ ਤੇ ਤੀਹ ਹਜ਼ਾਰ ਰੁਪਈਆ ਇਹਦਾ ਰੇਟ ਹੈ। ਲੋੜਵੰਦ ਪਰਿਵਾਰ ਦੇ ਵਿੱਚੋਂ ਆਹ ਦੇਖ ਲਓ, ਤੁਸੀਂ ਦੇਖ ਹੀ ਸਕਦੇ ਹੋ। ਆਪਾਂ ਇਹ ਇੱਕੋ ਹੀ ਮੱਝ ਹੈ ਵੀਰ ਕੋਲੇ ਤੇ ਇੱਕ ਝੋਟੀ ਹੈ। ਹੁਣ ਬੰਨਣ ਨੂੰ ਬਹੁਤੀ ਜਗ੍ਹਾ ਨਹੀਂ, ਸਾਂਭਣ ਸੰਭਾਲ ਦਾ ਵੀ ਔਖਾ ਹੈ, ਘਰੇ ਮਾਈ ਇਕੱਲੀ ਹੈ, ਤੇ ਇਸ ਕਰਕੇ ਇਹ ਵੀਰ ਨੇ ਸੇਲ ਕਰਨੀ ਹੈ। ਸੋ ਉਮੀਦ ਹੈ ਵੀ ਸਾਰਿਆਂ ਨੂੰ ਪਸੰਦ ਆਊਗੀ। ਮੁੱਲ ਇੱਕ ਲੱਖ ਤੀਹ ਹਜ਼ਾਰ, ਦੁੱਧ ਦਾ ਰਿਕਾਰਡ ਵੀਰ ਨੇ ਬਾਰਾਂ ਲੀਟਰ ਦੱਸਿਆ। ਐਤਕੀ ਉਮੀਦ ਹੈ ਵੀ ਚੌਦਾਂ ਲੀਟਰ ਦੁੱਧ ਕਿਧਰੇ ਨਹੀਂ ਗਿਆ ਐਡੀ ਮੱਝ ਨੇ, ਜੇ ਇਹਨੇ ਨਾ ਦਿੱਤਾ ਚੌਦਾਂ ਕਿਲੋ ਫੇਰ ਨਹੀਂ ਕੋਈ ਦਿੰਦੀ ਬਾਈ। ਤੇ ਬਹੁਤ ਸੋਹਣੀ ਮੱਝ ਹੈ, ਉਮੀਦ ਆ ਸਾਰਿਆਂ ਨੂੰ ਪਸੰਦ ਆਊ। ਸੋ ਵੀਡੀਓ ਤੇ ਕਮੈਂਟ, ਸ਼ੇਅਰ, ਲਾਈਕ ਜ਼ਰੂਰ ਸਾਰੇ ਕਰਿਓ। ਵੀਡੀਓ ਦੇਖਣ ਲਈ ਸਾਰਿਆਂ ਦਾ ਧੰਨਵਾਦ।